ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਕਿ ਤੁਸੀਂ ਸਾਰੇ ਆਪਣੇ ਘਰੇ, ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਤੇ ਸਿਹਤਾਂ ਮਾਣੋ। ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ ਵੀਡੀਓ ਪਾਉਣ ਤੋਂ, ਕਿਉਂਕਿ ਭੂਆ ਜੀ ਹੋਣੀ ਆਏ ਹੋਏ ਸੀ ਆਸਟ੍ਰੇਲੀਆ ਤੋਂ, ਇੱਕ ਪ੍ਰੋਗਰਾਮ ਸੀਗਾ ਤੇ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਸੀਗਾ, ਪਰ ਆਪਾਂ ਜਲਦੀ ਅਪਡੇਟ ਕਰਦੇ ਹਾਂ। ਵੀਡੀਓ ਵਗੈਰਾ ਮੇਰੀਆਂ ਰੈਡੀ ਕਰਕੇ ਰੱਖੀਆਂ ਹੋਈਆਂ ਨੇ। ਤੇ ਦੂਸਰੀ ਗੱਲ ਵੀ ਕਈ ਭਰਾ ਬਾਰ-ਬਾਰ ਮੈਸੇਜ ਕਰਦੇ ਆ ਵੀ ਉਹ ਬੰਦੇ ਦੀ ਆਈਡੀ ਰਿਵੀਲ ਕਰੋ। ਮੈਂ ਉਹ ਬੰਦੇ ਦੀ ਆਈਡੀ ਰਿਵੀਲ ਨਹੀਂ ਕਰਨੀ। ਪਹਿਲਾਂ ਵੀ ਦੱਸਿਆ ਵੀ ਆਪਾਂ ਇਹ ਰਾਹ ਹੀ ਨਹੀਂ ਫੜਨਾ ਹੈਗਾ, ਨਾ ਹੀ ਆਪਾਂ ਕਿਸੇ ਦੇ ਖਿਲਾਫ ਬੋਲੇ ਹਾਂ ਤੇ ਨਾ ਹੀ ਬੋਲਣਾ ਕਦੇ। ਇਹ ਆਪਣਾ ਕੰਮ ਹੀ ਨਹੀਂ ਹੈਗਾ, ਕਿਉਂਕਿ ਮੇਰੀ ਸੋਚ ਇਹ ਆ ਵੀ ਹਰ ਬੰਦੇ ਦਾ ਸੋਚਣ ਦਾ ਇੱਕ ਆਪਣਾ ਲੈਵਲ ਆ, ਹਰ ਬੰਦੇ ਦੀ ਆਪਦੀ ਅਲੱਗ ਸੋਚ ਆ, ਹੈ ਨਾ? ਕੋਈ ਕੁਛ ਸੋਚਦਾ, ਕੋਈ ਕੁਛ। ਉਹ ਬੰਦਾ ਵਿਗਿਆਨ ਨੂੰ ਲੈ ਕੇ ਸੋਚਦਾ, ਆਪਾਂ ਹਰ ਵੇਲੇ ਪਰਮਾਤਮਾ ਨੂੰ ਲੈ ਕੇ ਸੋਚਦੇ ਹਾਂ। ਤੇ ਆਹ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਵੀ ਉਹ ਬੰਦੇ ਦੀ ਸੋਚ ਕਿੱਦਾਂ ਦੀ ਆ, ਕਿਉਂਕਿ ਉਹਦੇ ਮੁਤਾਬਕ ਜਿਹੜੀ ਕੁਦਰਤ ਆ ਉਹ ਸਿਰਫ ਮਾਰਨ ਵਾਸਤੇ ਬਣੀ ਆ, ਉਹ ਇਨਸਾਨਾਂ ਦੇ ਤੇ ਹੋਰ ਚੀਜ਼ਾਂ ਦੇ ਖਿਲਾਫ ਭੁਗਤਦੀ ਆ ਕੁਦਰਤ। ਇਹ ਉਹ ਬੰਦੇ ਦਾ ਮੰਨਣਾ। ਤੇ ਮੇਰੇ ਬਾਰੇ ਉਹ ਕਹਿੰਦਾ ਵਾ ਵੀ ਮੇਰੇ ਵਰਗੇ ਬੰਦਿਆਂ ਕਰਕੇ ਜਿਹੜੀ ਸਾਇੰਸ ਆ ਉਹ ਤਰੱਕੀ ਨਹੀਂ ਕਰਦੀ, ਕਿਉਂਕਿ ਮੈਂ ਜ਼ਿਆਦਾ ਰੱਬ ਰੱਬ ਤੇ ਕੁਦਰਤ ਕੁਦਰਤ ਕਰਦਾ ਰਹਿਣਾ, ਇਸ ਕਰਕੇ ਜਿਹੜੇ ਲੋਕ ਨੇ ਉਹ ਅੰਧ ਵਿਸ਼ਵਾਸ 'ਚ ਚਲੇ ਜਾਂਦੇ ਆ ਤੇ ਜਿਹੜੀ ਸਾਇੰਸ ਆ ਉਹ ਮੇਰੇ ਵਰਗੇ ਬੰਦਿਆਂ ਕਰਕੇ ਤਰੱਕੀ ਨਹੀਂ ਕਰ ਪਾਉਂਦੀ। ਹੁਣ ਜੇ ਉਹਨੂੰ ਕੋਈ ਦੱਸਣ ਵਾਲਾ ਹੋਵੇ ਵੀ 4-5 ਮਹੀਨੇ ਤੋਂ ਤਾਂ ਭਰਾਵਾ ਮੈਂ ਵੀਡੀਓ ਬਣਾਉਣ ਲੱਗਿਆ, ਮੇਰਾ ਸਾਇੰਸ ਨਾਲ ਕੀ ਲੈਣ ਦੇਣ, ਹੈ ਨਾ? ਚਲੋ, ਪਰ ਖੈਰ ਇਹ ਚੀਜ਼ਾਂ ਦੇ ਕਰਕੇ ਆਪਾਂ ਟੈਨਸ਼ਨ ਨਹੀਂ ਲੈਣੀ, ਕਿਉਂਕਿ ਇੱਦਾਂ ਦਾ ਬਹੁਤ ਕੁਛ ਆ ਜਿਹੜਾ ਚੱਲਦਾ ਰਹਿੰਦਾ ਤੁਹਾਡਾ ਨਾਲ ਦੀ ਨਾਲ, ਹੈ ਨਾ? ਜੇ ਤੁਸੀਂ ਕਿਸੇ ਮੰਜ਼ਿਲ ਵੱਲ ਨੂੰ ਵੱਧਦੇ ਹੋ ਤੇ ਵਿੱਚ ਕੰਡੇ ਸਿੱਟਣ ਵਾਲੇ ਨਾ ਆਉਣ ਤਾਂ ਸਵਾਦ ਵੀ ਨਹੀਂ ਆਉਂਦਾ ਹੈਗਾ। ਤੇ ਆਪਣਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਆਪਣਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਹੈ ਹੀ ਨਹੀਂ। ਉਹ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਇਹ ਵੀ, ਤੇ ਹੋ ਸਕਦਾ ਬਾਬੇ ਨੇ ਕੋਈ ਪਰਚਾ ਪਾਇਆ ਹੋਵੇ। ਹੁਣ ਆਪਾਂ 24 ਘੰਟੇ ਤਾਂ ਆਪਾਂ ਅਕਾਲ ਅਕਾਲ ਕਰਦੇ ਰਹਿੰਦੇ, ਜੇ ਆਪਾਂ ਹੀ ਹੁਣ ਇਹ ਨਿੱਕੀ ਜਿਹੀ ਗੱਲ ਤੋਂ ਡੋਲ ਗਏ ਆਪਾਂ, ਉਹ ਵੀ ਨਾਲੇ ਯਾਰ ਸੋਸ਼ਲ ਮੀਡੀਆ ਹੈ ਤਾਂ ਇਹਦਾ ਕੀ ਆ, ਇਹ ਤਾਂ ਪਤਾ ਨਹੀਂ ਕਿਹੜੇ ਵੇਲੇ ਮਨ ਦੇ ਵਿੱਚ ਖਿਆਲ ਆ ਗਿਆ, ਆਪਾਂ ਬੰਦ ਕਰ ਦੇਣਾ ਇਹ, ਹੈ ਨਾ? ਇਹਦੇ ਨਾਲ ਆਪਣਾ ਕੋਈ ਲੈਣ ਦੇਣ ਨਹੀਂ। ਆਪਣੀ ਤਾਂ ਮੇਨ ਆਪਣਾ ਮਕਸਦ ਹੈਗਾ ਉਸ ਪਰਮਾਤਮਾ ਦੇ ਨਾਲ ਜੁੜਨਾ। ਧੰਨਵਾਦ।
ਤੇ ਹੁਣ ਆਪਾਂ ਆਉਂਦੇ ਵੀ ਕੁਦਰਤ ਤੇ। ਜਿਹੜੀ ਕੁਦਰਤ ਆ ਉਹ ਦਿਆਲੂ ਨਹੀਂ ਗੀ, ਤੇ ਨਾ ਕੋਈ ਜਸਟਿਸ ਸਿਸਟਮ ਆ ਉਹਦੇ ਵਿੱਚ ਵੀ ਕੁਦਰਤ ਵਿੱਚ। ਪਤਾ ਨਾ ਕੁਦਰਤ ਨਿਆਂ ਕਰਦੀ ਆ। ਹੁਣ ਸ਼ੇਰ ਨੇ ਕਿਸੇ ਜਾਨਵਰ ਦਾ ਸ਼ਿਕਾਰ ਕੀਤਾ, ਹਿਰਨ ਦਾ ਕਰ ਲਿਆ, ਜਦੋਂ ਉਹਦਾ ਬੱਚਾ ਬਾਅਦ ਚੋਂ ਬਚ ਜਾਂਦਾ ਤੇ ਉਹਨੂੰ ਕਿਸੇ ਨਾ ਕਿਸੇ ਨੇ ਖਾ ਹੀ ਜਾਣਾ ਉੱਥੇ ਵੀ, ਉਹਦੀ ਬਹੁਤ ਘੱਟ ਸਰਵਾਈਵਲ ਚਾਂਸ ਬਹੁਤ ਘੱਟ ਬਚ ਜਾਂਦੇ ਉਹਦੇ ਵਿੱਚ। ਤੇ ਆਪਾਂ ਕਹਿੰਦੇ ਆ ਵੀ ਰੱਬ ਨੇ ਬਣਾਇਆ ਆ ਵੀ ਉਹਨਾਂ ਨੇ ਮੀਟ ਖਾਣਾ ਹੀ ਆ, ਵੀ ਉਹਨੇ ਆਪਣਾ ਸ਼ਿਕਾਰ ਕਰਕੇ ਖਾਣਾ ਸ਼ੇਰ। ਪਰ ਇਕੱਲਾ ਸ਼ੇਰ ਸ਼ਿਕਾਰ ਨਹੀਂ ਕਰਦਾ ਨਾ, ਜਦੋਂ ਸ਼ੇਰ ਨੇ ਸ਼ਿਕਾਰ ਕਰਕੇ ਫੜ ਲਿਆ ਹਿਰਨ ਨੂੰ, ਤੇ ਹਿਰਨ ਉਹਦਾ ਜੀਂਦਾ ਹੀ ਹੁੰਦਾ, ਤੇ ਹਿਰਨ ਦਾ ਪਹਿਲਾਂ ਪੀਂਦਾ ਖੂਨ, ਖੂਨ ਉਹ ਲਾਹੀ ਕਰਦਾ, ਗਰਮ ਗਰਮ ਖੂਨ ਉਹ ਲਾਹੀ ਕਰਦਾ ਤੇ ਹਿਰਨ ਤੜਫਦਾ ਰਹਿੰਦਾ। ਇਦਾਂ ਹੀ ਜੇ ਸੱਪ ਆ, ਸੱਪ ਨੇ ਆਂਡੇ ਖਾਣੇ ਜਾਨਵਰ ਦੇ, ਪੰਛੀ ਦੇ, ਤੇ ਉਹ ਤਰਸ ਕਰਕੇ ਨਹੀਂ ਖਾਂਦਾ ਵੀ ਇਹ ਤਰਸ ਆ ਮੈਂ ਛੱਡ ਦਵਾਂ ਇਹਨੂੰ, ਉਹਨੇ ਖਾਣੇ ਤੇ ਉਹਨੇ ਖਾਣੇ ਹੀ ਆ। ਇਦਾਂ ਹੀ ਆ, ਕੁਦਰਤ ਨਿਆਂ ਹੈ ਨਹੀਂ ਕੁਛ ਵੀ। ਸਹੀ ਸ਼ਬਦਾਂ 'ਚ ਕੁਦਰਤ ਆਪਾਂ ਨੂੰ ਮਾਰਨਾ ਹੀ ਚਾਹੁੰਦੀ ਆ। ਤੇ ਮੈਂ ਇੱਥੇ ਇੱਕ ਬੰਦੇ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੀ ਧਰਤੀ ਦੀ ਗੱਲ ਕਰ ਰਿਹਾ। ਧਰਤੀ ਤੇ ਕੁਦਰਤ ਨੇ ਮਾਸ ਐਕਸਟਿੰਕਸ਼ਨ ਕੀਤੀ ਆ। ਮਾਸ ਐਕਸਟਿੰਕਸ਼ਨ ਦਾ ਮਤਲਬ ਲਗਭਗ 90% ਪ੍ਰਜਾਤੀਆਂ ਤੇ ਪਲਾਂਟ ਦੇ ਵੀ ਵਿੱਚ ਹੀ ਤੇ ਤਬਾਹ ਹੋ ਕੇ ਦੁਬਾਰਾ ਬਣੇ ਆ।